ਖੱਟਰ ਸਰਕਾਰ ਦੀ ਨੀਤੀ, ਇੱਥੋਂ ਉਹ ਬੰਬ ਬਹੁਤ, ਅੱਥਰੂ ਗੈਸ ਦੇ ਗੋਲੇ ਇੱਥੇ ਨਾ ਡਿੱਗਾ, ਇੱਥੇ ਮੇਰੇ ਸਾਥੀ ਦੇ ਨਾਂ ਤੇ ਆ ਵੱਜਾ ਜੀ, ਇੱਥੇ ਵੱਜਾ ਆ, ਸੱਟ ਲੱਗੀ। ਦੱਸੋ ਜੀ ਕਿੱਥੇ?
ਸਾਨੂੰ ਸੱਟ ਗਿੱਟੇ ਤੇ ਲੱਗੀ, ਮਤਲਬ ਥੱਲੇ ਪੈਰ ਲੱਤ ਤੇ, ਜੋ ਕਿ ਇਹਨਾਂ 12 ਅਤੇ 13 ਤਰੀਕ ਨੂੰ ਬਹੁਤ ਜ਼ਿਆਦਾ ਬੰਬ ਛੱਡਿਆ, ਇੰਨਾ ਬੰਬ ਛੱਡਿਆ ਕਿ ਅੰਤੀ ਕੋਈ ਨਹੀਂ, ਬੰਬ ਸੰਭਾਲਣੇ ਔਖੇ ਹੋ ਗਏ ਸੀ। ਇਹਨਾਂ ਡਰੋਨ ਨਾਲ ਸੱਟਿਆ, ਜੋ ਡਰੋਨ ਇਹਨਾਂ ਵੀ ਜਿਹੜਾ ਉਹਦਾ ਗੁੱਡੇ ਨਾਲ ਥੱਲੇ ਸੱਟਿਆ ਗਿਆ। ਉਸ ਤੋਂ ਬਾਅਦ ਮਤਲਬ ਫਿਰ ਸਿੱਧੀ ਗੋਲੀ 315 ਬੋਰ ਜੋ ਵੀ ਆ ਗੋਲੇ ਨਾਲ, ਅੱਥਰੂ ਗੋਲੇ, ਬੰਬ ਜੋ ਵੀ ਇਹਨਾਂ ਦਾ ਚਲਾਈ ਗਿਆ ਮਤਲਬ।
ਹਾਂਜੀ, ਇਹ ਖੱਟਰ ਸਰਕਾਰ ਇਹ ਸਮਝਦੀ ਏ ਵੀ ਇਹ ਅੱਤਵਾਦੀ ਆ ਗਏ ਨੇ। ਇਹਨੂੰ ਪਤਾ ਨਹੀਂ ਵੀ ਇਹ ਪੇਚਾ ਕਿਹਦੇ ਨਾਲ ਪਿਆ ਹੈ। ਇਹ ਸਿੱਖ ਧਰਮ ਨਾਲ ਪੇਚਾ ਪਿਆ ਹੈ। ਇਹ ਤੂੰ ਇਹਦਾ ਇਤਿਹਾਸ ਪੜ੍ਹ ਲਈਂ ਪਹਿਲਾਂ ਖੱਤਰੇ, ਖੱਤਰੇ, ਤੂੰ ਪਹਿਲਾਂ ਇਹਦਾ ਇਤਿਹਾਸ ਪੜ੍ਹ, ਫਿਰ ਇਹਨਾਂ ਨਾਲ ਪੰਗਾ ਲਈਂ। ਇਹ ਆਪਦਾ ਸੋਚ ਸਮਝ ਕੇ, ਇਹ ਗੁਰੂ ਦੇ ਸਿੱਖ ਨੇ, ਇਹ ਪਿੱਛੇ ਹਟਣ ਵਾਲੇ ਨਹੀਂ ਤੇ ਨਾ ਹੀ ਇਹਨਾਂ ਹਟਿਆ ਤੇ ਨਾ ਹੀ ਇਹਨਾਂ ਕਦੀ ਹਟਣਗੇ। ਇਹਦੇ ਨਾਲ ਤੂੰ ਪੇਚਾ ਪਾਇਆ ਆਪਦਾ ਸੋਚ ਸਮਝ ਕੇ, ਠੀਕ ਹੈ ਮੋਦੀ?
ਹਾਂਜੀ, ਵੇਖੋ ਜੀ ਇੱਥੇ ਕਿੰਨੀ ਪੁਲਿਸ ਲਾਈ ਏ। ਇਹ ਤਾਂ ਐਂ ਜਿਵੇਂ ਅਸੀਂ ਬੰਦੂਕਾਂ ਚੱਕੀ ਫਿਰੇ, ਅਸਲਾ ਚੱਕੀ ਫਿਰੇ, ਇੱਕ ਅਸੀਂ ਪ੍ਰੋਟੈਸਟ ਕਰਨ ਆਏ ਆ।
ਆਹ ਸਾਡੇ ਕੋਲ ਅਸਲਾ ਹੈ, ਆਹ ਸਾਡੇ ਕੋਲ ਅਸਲਾ ਹੈ, ਇੱਕ ਝੰਡਾ ਹੈ।
ਜਦੋਂ ਅਸੀਂ
ਬਸ ਆਹ ਝੰਡੇ ਤੋਂ ਡਰਦੇ।
ਠੀਕ ਹੈ, ਇੱਕ ਬਾਟਾ।
ਦੇਖੋ ਜੀ, punjab 'ਚ ਕਿੰਨਾ ਨਸ਼ਾ ਵਿਕਦਾ ਆ, punjab 'ਚ ਕਿੰਨਾ ਨਸ਼ਾ ਵਿਕ ਰਿਹਾ, ਉਧਰ ਸਰਕਾਰ ਦਾ ਕੋਈ ਧਿਆਨ ਨਹੀਂ।
ਸਾਡੇ ਕੋਲ
ਇੱਥੇ ਪ੍ਰੋਟੈਸਟ ਕਰਨ ਚੱਲੇ ਆ, ਇੱਥੇ ਦੁੱਗਣੀ ਪੁਲਿਸ ਲਾ ਦਿੱਤੀ ਹੈ ਜੀ ਇਹਨਾਂ ਨੇ।
ਐਂ ਬਣਾ ਤੇ ਜਿਵੇਂ ਇਹਨਾਂ ਨੂੰ ਪਤਾ ਨਹੀਂ ਕਾਹਦਾ ਖਤਰਾ ਹੁੰਦਾ ਹੈ। ਇੱਥੇ ਕੋਈ ਆਪਦੇ ਬਾਹਰੋਂ ਤਾਂ ਅਸੀਂ ਆਏ ਨਹੀਂਗੇ, ਇਸ ਦੇਸ਼ ਦੇ ਵਾਸੀ ਆ। ਉਂਝ ਤਾਂ ਕਹਿੰਦੇ ਵੀ ਅਸੀਂ ਰਾਮ ਭਾਰਤ ਬਣਾ ਰਹੇ, ਰਾਮ ਭਾਰਤ ਬਣਾ ਰਹੇ ਆ। ਫਿਰ ਜੇ ਰਾਮ ਭਾਰਤ, ਇਹਨੂੰ ਰਾਮ ਭਾਰਤ ਕਹਿੰਦੇ ਨੇ, ਤੇ ਫਿਰ ਇਹ ਕੋਈ ਹੋ ਕੀ ਗਿਆ ਹੈ? ਸਰਕਾਰ ਦਾ ਕੋਈ ਬਹੁਤਾ ਚੰਗਾ ਸਾਨੂੰ ਸਿਸਟਮ ਨਹੀਂ ਲੱਗਿਆ।
ਦੇਖੋ, ਭਗਵੰਤ ਸਰਕਾਰ ਵੇਖੋ ਜੀ ਕਿੰਨੀ ਸੁੱਤੀ ਪਈ ਏ। ਅਸੀਂ punjab ਦੀ ਹੱਦ 'ਚ ਖੜੇ ਆ। ਇੱਥੋਂ ਡਰੋਨ ਆ ਕੇ, ਇੱਥੇ ਆ ਕੇ ਡਰੋਨ ਇੱਥੇ ਬੰਬ ਸਿੱਟਦਾ ਰਿਹਾ ਜੀ। ਕੀ ਭਗਵੰਤ ਮਾਨ ਸਰਕਾਰ ਨੂੰ ਪਤਾ ਨਹੀਂ ਵੀ ਸਾਡੀ ਹੱਦ 'ਚ ਹੱਦ ਸਿੱਟਦਾ ਪਿਆ ਜੀ?
ਇਹਨਾਂ ਦਾ ਫਰਜ਼ ਨਹੀਂ ਬਣਦਾ ਸਾਡੀ ਡਿਫੈਂਸ ਕਰਨਾ, ਸਾਡੇ ਪੁਲਿਸ, ਸਾਡੇ ਆਰਮੀ ਸਾਡੀ ਅੱਗੇ ਖੜੀ ਹੋਵੇ ਸਾਡੇ, ਵੀ ਕਿਸਾਨਾਂ ਦੇ ਗੋਲੀਆਂ ਵੱਜ ਰਹੀਆਂ ਨੇ ਦੂਜੀ ਵੱਲੋਂ, ਸਟੇਟ ਵੱਲੋਂ ਅੱਥਰੂ ਗੈਸ ਵੱਜ ਰਹੇ ਨੇ।
ਇਹ ਸਰਕਾਰ ਨੇ ਜੇ ਬੰਦ ਕੀਤੇ ਆ, ਜੇ ਬਾਰਡਰ ਬੰਦ ਕੀਤੇ, ਇਹਨਾਂ ਨੂੰ ਫਿਰ ਪੱਕੇ ਹੀ ਬੰਦ ਕਰ ਦਿਓ ਤੁਸੀਂ ਇਹਨੂੰ। punjab ਆਪਦਾ ਹੱਕ ਮੰਗਦਾ ਹੈ, punjab ਦੇ ਲੋਕ ਆਪਦੇ ਹੱਕ ਮੰਗਦੇ ਨੇ, ਕਹਿੰਦੇ ਸਾਨੂੰ ਸਾਡਾ ਆਪਦਾ punjab ਚਾਹੀਦਾ ਹੈ, ਅਲੱਗ ਚਾਹੀਦਾ ਹੈ। ਇਹਨਾਂ ਨੂੰ ਆਪਦਾ ਤੁਸੀਂ punjab ਦੇ ਦਿਓ।
ਸਾਨੂੰ ਪਾਕਿਸਤਾਨ ਨਾਲ ਕਰ
ਸਾਨੂੰ ਆਪਦਾ, ਜਦੋਂ ਤੁਸੀਂ punjab ਦੇ ਵਾਸੀ ਨਹੀਂ ਮੰਨਦੇ, ਸਾਨੂੰ ਆਪਦੇ ਇੰਡੀਆ ਦੇ ਵਾਸੀ ਨਹੀਂ ਮੰਨਦੇ, ਤੇ ਤੁਸੀਂ ਸਾਨੂੰ ਸਾਡਾ punjab ਦੇ ਦਿਓ, ਇਹਨੂੰ ਪੱਕਾ ਕਰ ਦਿਓ, ਸੀਲ ਕਰ ਦਿਓ, ਫਿਰ ਸਾਰਾ ਖਹਿੜਾ ਹੀ ਛੁੱਟ ਜੇ ਜੀ।
ਇਹ ਮਾੜੀਆਂ ਨੀਤੀਆਂ ਤੇ ਉਤਰੀ ਪਈ ਖੱਟਰ ਸਰਕਾਰ, ਬਹੁਤ ਮਾੜੀਆਂ ਨੀਤੀਆਂ ਉਤਰੀ ਪਈ ਏ।
ਜੋ ਅਸੀਂ ਮੋਦੀ ਤੋਂ
ਬੋਲੋ, ਦੋ ਚਾਰ ਬੋਲੋ ਜੀ।
ਇਹ ਕਾਨੂੰਨ ਦੇ ਬਣਦੇ
ਜੋ ਅਸੀਂ ਮੋਦੀ ਤੋਂ MSP ਕਾਨੂੰਨ ਜੋ ਲਿਖਾਉਣ ਵਾਸਤੇ, ਇਸ ਖੱਟੜ ਸਰਕਾਰ ਨਾਲ ਸਾਡਾ ਕੋਈ ਰੌਲਾ ਨਹੀਂ। ਜੋ ਪੁਲ ਤੇ ਇੰਨੀ ਫੋਰਸ ਲਾਈ ਬੈਠੀ ਏ, ਬਹੁਤ ਜੰਗ ਪਾਕਿਸਤਾਨ ਲਈ ਜੰਗ ਜਿਵੇਂ ਲੜਨੀ ਸੀ ਤੇ ਬਾਕੀ ਲੜੀ ਵੀ ਨਾ। 12 ਤੇ 13 ਤਰੀਕ ਨੂੰ ਬਹੁਤ ਬੰਬ ਮਾਰੀ ਹੋਈ ਏ, ਬਹੁਤ ਜ਼ਖਮੀ, ਘੱਟੋ 150 ਬੰਦਾ ਜ਼ਖਮੀ ਵੀ ਹੁੰਦਾ ਆ।
ਇਹ ਜੋ ਮਰਜ਼ੀ ਕਰ ਲੇ ਖੱਟਰ ਸਰਕਾਰ, ਇਹ ਦੂਜਾ ਮੋਦੀ ਜੋ ਮਰਜ਼ੀ ਕਰ ਲੇ, ਪਰ ਇਹ ਸਿੱਖ ਧਰਮ ਏ, ਇਹ ਨਾ ਕਦੀ ਪਿੱਛੇ ਹਟਿਆ, ਨਾ ਇਹਨੇ ਕਦੀ ਹਟਣਾ।
ਸਾਡਾ
ਇਹਦੇ ਵਿੱਚ ਆਪਦਾ ਸਰਕਾਰ ਆਪਦਾ ਸਮਝ ਲੇ, ਇਹਨਾਂ ਦੀਆਂ ਸ਼ਰਤਾਂ ਮੰਨ ਲਵੇ ਤੇ ਚੰਗੀ ਗੱਲ ਹੈ, ਨਹੀਂ ਤੇ ਬਾਈ ਇਹਨਾਂ ਦਾ ਆਪਦਾ ਅੱਗੇ ਲੰਘਣਾ ਹੀ ਲੰਘਣਾ।
ਸਾਡੀ ਅੱਜ ਮੀਟਿੰਗ ਚੱਲ ਰਹੀ ਹੈ ਇੱਥੇ ਆਦੇ ਪ੍ਰਧਾਨ ਨੇ, ਸ਼ਾਮ ਨੂੰ ਸੈਂਟਰ ਸਰਕਾਰ ਨਾਲ ਸਾਡੀ ਮੀਟਿੰਗ ਹੈਗੀ ਏ।
ਅੱਜ ਚੱਲ ਰਹੀ ਹੈ।
ਬਸ ਆਪਦੀ ਹਾਈ ਕਮਾਂਡ ਦੇਖਦੇ ਆ।
ਜਿਵੇਂ ਪ੍ਰਧਾਨ ਸਾਡੇ ਹੁਕਮ ਕਰਨਗੇ, ਇਹ ਤਾਂ ਗੱਲ ਹੀ ਕੋਈ ਨਹੀਂ। ਵੇ ਕਿੰਨੇ ਯੋਧੇ ਖੜੇ ਬੁਲਾਵੇ ਲੈ ਰਹੇ ਨੇ, ਕੇਲੇ ਕੂਲੇ ਛਕ ਰਹੇ, ਸਭ ਰਾਸ਼ਨ ਪਾਣੀ ਵਾਧੂ ਏ, ਬਸ ਹੁਕਮ ਦੀ ਦੇਣ ਦੀ ਲੋੜ ਏ। ਇਹ ਬੈਰੀਕੇਡ ਦਾ ਕੋਈ ਚੱਕਰ ਹੀ ਨਹੀਂ ਜੀ, ਉਡਾ ਦਿਆਂਗੇ ਜੀ। ਵਾਹਿ ਖਾਲਸਾ, ਵਾਹਿ ਫਤਿਹ।
ਓਏ ਓਏ ਇਹ ਤਾਂ ਬਾਈ ਬੈਰੀਕੇਡ ਹੱਥਾਂ ਨਾਲ ਹੀ ਚੁੱਕ ਕੇ ਲੈ ਜਾਣੇ ਨੇ ਲੋਕਾਂ ਨੇ। ਆਹ ਹਜੇ ਇੱਕੋ ਟਰੈਕਟਰ ਹੀ ਆਇਆ, ਆ ਕੇ ਡੱਕਿਆ ਤੇ ਭਾਜੜਾਂ ਪੈ ਗਈਆਂ ਉਧਰ, ਕੰਨ ਖੜੇ ਹੋ ਗਏ ਨੇ ਉਸੇ ਵੇਲੇ।
ਕੰਨ ਖੜੇ ਹੋ ਗਏ ਉਹਨਾਂ ਦੇ।
ਅਜੇ ਤਾਂ ਇੱਕੋ ਹੀ ਲਿਆ ਕੇ ਡੱਕਿਆ ਤੇ ਇਹਨਾਂ ਨੂੰ ਭਾਜੜਾਂ ਪੈ ਗਈਆਂ ਨੇ। ਇਹ ਤਾਂ ਲੈ ਜਾਣੇ ਲੋਕਾਂ ਨੇ ਹੱਥਾਂ ਨਾਲ ਹੀ ਖਿੱਚ ਕੇ।
ਇਹਦਾ ਮੁੱਛਾਂ ਨੂੰ ਵੱਟ ਦਿੰਦੇ ਪਏ, ਜਿਵੇਂ ਬਿੱਲੀ ਦੁੱਧ ਵੇਖ ਕੇ ਮੁੱਛਾਂ ਨੂੰ ਵੱਟ ਨਹੀਂ ਦਿੰਦੀ।
ਇਹ ਤਾਂ ਅੱਜ ਸਿਰਫ 4 ਵਜੇ ਤੱਕ ਦੀ ਮੀਟਿੰਗ ਉਡੀਕਦੇ ਪਏ ਆ ਵੀ ਸਰਕਾਰ ਕੀ ਕਹਿੰਦੀ ਏ। ਜੇ ਸਰਕਾਰ ਮੰਨਦੀ ਏ ਤਾਂ ਠੀਕ ਏ, ਨਹੀਂ ਤੇ ਇਹਦਾ ਸਿੰਘਾਂ ਨੇ ਹੱਲਾ ਬੋਲ ਹੀ ਦੇਣਾ।
ਹਾਂ, ਕੋਈ ਸਾਨੂੰ ਚਾਅ ਨਹੀਂਗਾ ਵੀਰ ਜਾਣ ਦਾ। ਜੇ ਸਾਡੀ ਸਰਕਾਰ ਇੱਥੇ ਮੰਗਾਂ ਮੰਗਦੀ ਏ, ਬਹੁਤ ਮਿਹਰਬਾਨੀ, ਅਸੀਂ ਧੰਨਵਾਦ ਕਰਦੇ ਸਰਕਾਰ ਦਾ।
ਗੱਲਾਂ ਇਹ ਵੀ ਨਾਲ
ਅਸੀਂ ਇੱਥੋਂ ਵਾਪਸ ਚੱਲਾਂਗੇ, ਸਾਡਾ ਕੋਈ ਚਾਅ ਨਹੀਂ। ਹਰੇਕ ਵੀਰ ਨੂੰ ਕੰਮ ਕੋਈ ਹੁਣ ਵਿਹਲਾ ਹੈਗਾ? ਹਰੇਕ ਦੇ ਬੱਚੇ ਨੇ ਆਦੇ, ਸਾਰਾ ਪਰਿਵਾਰ ਸਾਰਾ। ਕਿੰਨੇ ਕਿੰਨੇ ਦਿਨ ਹੋ ਗਏ ਸਾਨੂੰ ਅੱਜ, ਪੰਜ ਪੰਜ ਛੇ ਛੇ ਦਿਨ ਹੋ ਗਏ ਆ, ਅਸੀਂ ਘਰੇ ਨਹੀਂ ਗਏ, ਸਾਰੇ ਰਿਗੜ ਜਾਣਾ।
ਇਹ ਸਰਕਾਰ ਨੇ ਜਿਹੜੀਆਂ ਸਾਨੂੰ ਸ਼ਰਤਾਂ ਦਿੱਤੀਆਂ ਸੀ, 2 ਸਾਲ ਇਹਨੇ ਟਾਈਮ ਲੰਘਾਇਆ ਖਿੱਚ ਧਰੂ ਕੇ। ਸਰਕਾਰ ਨੂੰ ਇਹ ਸ਼ਰਤਾਂ ਮੰਨਣੀਆਂ ਨਹੀਂ ਸੀ ਚਾਹੀਦੀਆਂ, ਇਹ ਪੂਰੀਆਂ ਕਰਨੀਆਂ ਚਾਹੀਦੀਆਂ ਸੀ। ਇਹ ਹੁਣ ਕਿਸਾਨ ਆਏ ਆ ਤੇ ਹੁਣ ਇਹ ਕਿਉਂ ਚੀਕਦੇ ਆ? ਇਹਨੂੰ ਕਰਨ ਪੂਰੀਆਂ।
ਫਿਰ ਸਰਕਾਰ ਕਹਿੰਦੀ ਪਰਾਲੀ ਦਾ ਸਾਡਾ ਧੂੰਆਂ ਬੜਾ ਆਉਂਦਾ ਕੀ ਆ ਜਿਹੜਾ ਆ ਕਰੋ ਜੀ।
ਆ ਤਾਰ ਪੀਡੋ ਦਾ ਧੂੰਆਂ ਨਹੀਂ ਸੀਗਾ? ਆ ਤਾਰ ਪੀਡੀ ਚੋਂ ਵੀ ਧੂੰਆਂ ਨਿਕਲਦਾ ਸੀਗਾ, ਜਿਹੜੇ ਰੋਜ਼ ਸਾਡੇ ਤੇ ਡਿੱਗੇ ਨੇ 3 ਦਿਨ ਪਹਿਲਾਂ।
ਕੱਲ ਦਾ ਸਾਹ ਆਉਣ ਲੱਗਾ ਸੀ, ਸਾਹ 2 ਦਿਨ ਰਾਜਪੁਰ ਹਸਪਤਾਲ ਦਾਖਲ ਰਹੇ ਜੀ।
ਹਾਂ, ਇਹ ਜਿਹੜਾ ਸਿਸਟਮ ਦੀ ਗੱਲ ਕਰ ਰਹੇ ਨਾ, ਇਹ ਸਿਸਟਮ ਇੱਥੇ ਨਾਂ ਦਾ ਕੋਈ ਚੀਜ਼ ਨਹੀਂ ਹੈਗਾ। ਜੇ ਕਹੇ ਨਾ ਆਪਾਂ ਸੁਪਰੀਮ ਕੋਰਟ, ਹਾਈ ਕੋਰਟ, ਅਸੀਂ ਮੰਨਦੇ ਹਾਂ ਉਸ ਚੀਜ਼ ਨੂੰ, ਪਰ ਉਹਨਾਂ ਦੀ ਪ੍ਰਤੀਕਿਰਿਆ ਨਹੀਂ ਆ ਰਹੀ ਇਸ ਚੀਜ਼। ਉਹਨਾਂ ਦਾ ਫਰਜ਼ ਬਣਦਾ ਵੀ ਇੱਥੇ ਡਿਫੈਂਸ ਸਿਸਟਮ ਅੱਗੇ ਲਾਉਣ, ਇੱਥੇ ਬੈਰੀਕੇਟਿੰਗ ਬਣਾਉਣ, ਕੋਈ ਸਾਡਾ ਨੌਜਵਾਨ ਨਾ
ਆਹ ਵੇਖੋ,
ਆ ਪੰਜਾਬ ਦੇ ਹੱਥ ਖੜੇ ਆ, ਉਹ ਪਿੱਛਾ ਬੋਰਡ ਵਿਖਾ ਜਾਓ, ਉਹ ਪਿੱਛਾ
ਅੱਗੇ ਜਾਵੇ।
ਆਹ
ਬੋਰਡ ਵਿਖਾਓ। ਬੋਰਡ ਦੇ ਤੱਕ ਆ ਕੇ ਡਰੋਨ ਆ ਕੇ ਬੰਬ ਸਿੱਟਦਾ ਰਿਹਾ। ਸਾਡੇ ਕੋਲ ਰਿਕਾਰਡਿੰਗਾਂ ਵੀ ਹੈਗੀਆਂ, ਵੀਡੀਓ ਅਸੀਂ ਪੱਤਰਕਾਰ ਨੂੰ ਦਿਆਂਗੇ, ਉਹ ਸਾਡਾ ਵੀਰ ਵਿਖਾਵੇਗਾ।
ਬਕਾਇਦਾ ਸਬੂਤ ਸਾਡੇ ਕੋਲ ਨੇ, ਸਬੂਤਾਂ ਦੇ ਆਧਾਰ ਤੇ ਅਸੀਂ ਇਹ ਗੱਲ ਕਰਦੇ ਹਾਂ।
ਹਾਂ,
ਸਾਡੇ ਕੋਲ ਬਕਾਇਦਾ ਵੀਡੀਓ ਪਈਆਂ ਨੇ, ਬਣਾਈਆਂ ਹੋਈਆਂ।
ਸਾਡੇ ਕੋਲ ਤਿੰਨ ਸਾਡੇ
ਦੇ ਖੋਲ ਤੱਕ ਪਏ ਨੇ ਸਾਡੇ ਕੋਲੇ।
ਕੀ ਕੁਛ ਆਇਆ, ਕਿੰਨੇ ਗੋਲੀਆਂ ਦੇ ਖੋਲ ਆਏ, 315 ਬੋਰ ਦੀ ਗੋਲੀ ਤੱਕ ਚਲਾਈ ਹੈ ਸਰਕਾਰ ਨੇ।
ਜਿਹੜੇ ਆ ਵੀਰ, ਜਦੋਂ ਅਸੀਂ ਬੰਬ ਚੱਲਦੇ ਸੀ, ਅਸੀਂ ਭੱਜ ਕੇ ਇਹਦਾ ਸਹਾਰਾ ਲੈਂਦੇ ਹਾਂ। ਕਈ ਜਿਹੜਾ ਇੱਕ ਇਹ ਵੀ ਤੁਹਾਨੂੰ ਗੱਲ ਦੱਸੀ ਵੀ ਜਿਹੜੇ ਡੇਟ ਲੰਘੀ ਵਾਲੇ ਗੋਲੇ ਸੀ ਨਾ, ਜਿਹਦੀ ਡੇਟ ਲੱਗੀ 2023 ਵਾਲੇ ਸੀ, ਉਹ ਫੜਦੇ ਸੀ। ਜਿਹੜੇ ਆਮ ਜਿਹੜੇ ਸਹੀ ਡੇਟ ਵਾਲੇ, ਉਹ ਧੂੰਆਂ ਹੀ ਕਰਦੇ ਸੀ। ਸਾਡੇ ਜਵਾਨ ਜੋ ਧੂੰਆਂ ਕਰਦੇ ਸੀ, ਨੱਪਦੇ ਸੀ।
ਬੰਦਾ ਇੱਥੇ ਖੜਾ ਸੀਗਾ,
ਹਾਂ
ਆਹ ਵੇਖੋ, ਆਹ ਕਿੱਦਾਂ ਗੋਲੇ ਛੱਡੇ ਆ।
ਖੜਾ
ਹਾਂ, ਇਹਦੀ ਲੱਤ ਲੱਗਾ ਜੀ ਸਾਡੇ।
ਆ 12 ਬੋਰ ਤੱਕ ਦੀ ਗੋਲੀ ਚਲਾ ਕੇ ਇਹ ਫੱਟੜ ਕੀਤਾ। ਵੇਖੋ, ਆ ਬੋਰਡ ਤੱਕ ਪਾੜ ਗਿਆ, ਬੋਰਡ ਤੱਕ ਪਾੜ ਕੇ ਬੰਦੇ ਦੇ ਸ਼ਰੇ ਵੱਜੇ ਆ।
ਫੇਰ ਬਾਈ ਜੀ, ਅਸੀਂ ਅੱਗੇ ਜਾਂਦੇ ਹਾਂ, ਉਹ ਜਿਹੜੇ ਮੋਰੇ ਹੋਏ ਪਏ ਵਿਖਾਓ ਬੋਰਡ ਤੇ, ਉਹ ਬੋਰਡ ਤੇ ਮੋਰੇ ਵਿਖਾਓ। ਉਹ ਆਉਂਦੀ ਸਾਣੀ ਹੁਣ ਗੋਲੇ ਉਹਨਾਂ ਦੇ ਆਉਂਦੇ ਰਹੇ ਜੀ, 315 ਚ ਆਉਂਦੇ ਰਹੇ, ਖੋਲ ਵੀ ਹੈਗੇ ਨੇ।
ਇਹ 12 ਬੋਰ ਤੱਕ ਦੀਆਂ ਗੋਲੀਆਂ ਚਲਾ ਕੇ ਸ਼ਰੇ, ਜਿਹੜੇ 12 ਬੋਰ ਦੀ ਕੱਚੀ ਗੋਲੀ ਹੁੰਦੀ ਆ, ਉਹ ਤੱਕ ਚਲਾਈ ਆ, ਉਹਦੇ ਸ਼ਰੇ ਆ ਕੇ ਵੱਜੇ ਨੇ।
ਹਾਂਜੀ ਬਾਪੂ ਜੀ, ਖੱਟਰ ਸਰਕਾਰ ਬਾਰੇ ਕੋਈ ਦੱਸੋ, ਬੋਲੋ। ਖੱਟਰ ਸਰਕਾਰ ਬਾਰੇ ਬੋਲੋ, ਇਹਨਾਂ ਨੇ ਕੀ ਜੋ ਆਪਣੇ ਕੀ ਕੀਤੇ ਨੇ, ਬੋਲੋ।
ਇਹ ਗੁਰੂ ਦੇ ਸਿੰਘ ਨੇ।
ਜਿਹੜਾ ਹੈ ਹੀ ਖੱਟੜ ਏ।
ਆ ਵੇ ਖਾਲਸਾ।
ਜਿਹੜੀ ਹੈ ਹੀ ਖੱਚਰ,
ਉਹਦੇ ਬਾਰੇ ਕੀ ਬੁਲਾਉਣਾ? ਜਿਹੜੀ ਖੱਚਰ ਬਾਰੇ ਸਾਡੇ ਕੋਲ ਕੀ ਬੁਲਾਉਣਾ ਹੈ? ਹੀ ਖੱਟੜ ਏ ਉਹ।
ਜਿਹੜੀ ਹੈ ਹੀ ਖੱਚਰ, ਉਹਨੇ
ਛੜਾ ਹੈਗਾ, ਉਹਨੂੰ ਕੀ ਪਤਾ ਇਸ ਦੁਨੀਆ ਦਾ ਦੁੱਖ ਕੀ ਹੈ। ਜੋ ਛੜਾ ਤੁਸੀਂ ਸਿਰ ਤੇ ਬਿਠਾ ਲਿਆ, ਜਿਨ੍ਹਾਂ ਦਾ ਕੋਈ ਘਰ ਨਹੀਂ, ਬਾਹਰ ਨਹੀਂ।
ਹਲੋ, ਚਲੇਗਾ, ਇੱਧਰ ਆਇਓ। ਠੀਕ ਹੈ ਜੀ, ਹਲੋ ਜੀ, ਬੋਲ ਬੋਲੋ,
ਜਿਹੜੀ ਹੈ ਹੀ ਖੱਚਰ।
ਬਾਈ ਜੀ, ਗੱਲ ਇਹ ਹੈ ਤਾਂ ਜਦੋਂ ਜਵਾਨ ਤੇ ਕਿਸਾਨ ਦੋਨੇ ਖੜ ਜਾਣ ਇੱਕ ਦੂਜੇ ਲੜਾਈ ਲਈ, ਤਾਂ ਇਹ ਦੇਸ਼ ਲਈ ਬਹੁਤ ਖਤਰੇ ਦੀ ਘੰਟੀ ਆ।
ਸਾਡੇ ਹੱਥ ਨਹੀਂ ਵਿਖਾ
ਪਹਿਲਾਂ ਇਹਨਾਂ ਨੂੰ ਖੱਟਰ ਸਰਕਾਰ ਨੂੰ, ਮੋਦੀ ਸਰਕਾਰ ਨੂੰ ਅਸੀਂ ਬਥੇਰੀ ਚੇਤਾਵਨੀ ਦਿੱਤੀ ਹੈ। ਪਹਿਲਾਂ ਵੀ ਸਾਡੇ ਜਿਹੜੇ ਕਿਸਾਨ ਨੇ 13 ਮਹੀਨੇ ਅਸੀਂ ਧਰਨਾ ਲਾ ਕੇ ਰੱਖਿਆ, ਪਰ ਸਾਡੇ ਕਈ ਵਾਅਦਾ ਕੀਤੇ ਬਹੁਤ, ਪਰ ਹਰੇਕ ਸਾਰੇ ਵਾਅਦਿਆਂ ਤੋਂ ਮੁੱਕਰ ਗਏ।
ਹਾਂ, ਵਾਅਦਾ ਕੀਤਾ।
ਪਹਿਲਾਂ ਬਾਈ ਕਹਿੰਦਾ ਸੀਗਾ ਵੀ ਸਾਨੂੰ ਉੱਠਣ ਦੀ ਲੋੜ ਨਹੀਂ, ਪਰ ਇਹ ਸਾਡੇ ਕਈ ਇਹੋ ਜਿਹੇ ਆਗੂ ਨੇ ਜਿਨ੍ਹਾਂ ਨੇ ਸਾਨੂੰ ਉੱਥੋਂ ਜ਼ਬਰਦਸਤੀ ਵੋਟਾਂ ਦੇ ਮਗਰ ਲਾ ਕੇ ਉੱਧਰ ਚਲੇ ਗਏ।
ਹਾਂ,
ਸਾਡਾ ਧਰਨਾ ਇਹਨਾਂ ਨੇ ਕੈਂਸਲ ਕਰਾਤਾ, ਪਰ ਹੁਣ ਅਸੀਂ ਉੱਠਣ ਵਾਲੇ ਨਹੀਂ ਹੈਗੇ। ਅਸੀਂ ਹੁਣ ਆਪਣੇ ਜਿਹੜੇ ਕਾਨੂੰਨ ਨੇ, ਖੇਤੀ ਕਾਨੂੰਨ ਰੱਦ ਕਰਾਉਣਾ, ਆਰ ਪਾਰ ਦੀ ਲੜਾਈ ਅੱਜ ਸ਼ਾਮ ਤੱਕ ਪ੍ਰਧਾਨ ਜੀ ਨੇ ਕਿਹਾ ਵਾ।
ਇਹ ਆਰ ਪਾਰ।
ਸਾਡੀਆਂ ਜੇ ਤਾਂ ਮੰਗਾਂ ਨਾ ਮੰਨੀਆਂ ਇਹਨਾਂ ਨੇ, ਤਾਂ ਇਹ ਬੈਰੀਕੇਡ ਤਾਂ ਲਗਭਗ 4 ਲੱਖ ਦੇ ਕਰੀਬ ਬੰਦਾ ਖੜਾ
ਉਹ ਪਿੱਛੇ ਵੇਖੋ ਜੀ ਸਾਡੇ, ਉਹਦੇ ਪਿੱਛੇ ਵਿਖਾਓ ਜੀ, ਉਹ ਦੇਖੋ ਜੀ।
ਇੱਧਰ ਵੇਖੋ, ਇੱਧਰ ਵੇਖੋ, ਉਹ ਜਿਹੜੇ ਸਿੰਘ ਆ ਸਾਡੇ ਇਹਦਾ ਬੁਲਾਵੇਂ ਲੈਂਦੇ ਫਿਰਦੇ ਵੀ ਕਦੋਂ ਟਾਈਮ ਹੋਵੇ, ਸਰਕਾਰ ਦੱਸੇ।
ਵਾ, ਟਰਾਲੀਆਂ 7 ਕਿਲੋਮੀਟਰ ਤੱਕ ਜਾਮ ਆ। ਜੇ ਸ਼ਾਮ ਤੱਕ ਆ ਦੇਖ ਲਓ, ਕਦੋਂ ਟਾਈਮ ਆਵੇ ਤਾਂ ਹੱਥਾਂ ਨਾਲੇ ਖਿੱਚ ਕੇ ਲੈ ਜਾਣੇ।
ਬਾਕੀ ਵੇਖੋ ਜੀ, ਸਰਕਾਰ ਨੇ ਪਹਿਲਾਂ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਲਾਇਆ। ਇਹ ਸਰਕਾਰ ਨੇ ਵੇਖੋ ਜੀ ਆਪਸ ਵਿੱਚ ਜਵਾਨ ਜੈ ਕਿਸਾਨ ਨੂੰ ਆਪਸ ਵਿੱਚ ਲੜਾਤਾ ਜੀ।
ਉਹ ਸਾਡੇ ਹੀ ਭਰਾ,
ਇਹ ਸਰਕਾਰ ਬਹੁਤ ਮਾੜੀ ਨੀਤੀ ਉੱਤਰ ਆਈ ਏ।
ਜੈ ਜਵਾਨ ਜੈ ਕਿਸਾਨ ਦੀ ਮੈਂ ਗੱਲ ਦੱਸਦਾ।
ਇਹ ਸਾਡੇ ਹੀ ਭਰਾ ਨੇ।
ਇਹ ਕਹਿੰਦੇ ਨੇ ਵੀ ਜੈ ਜਵਾਨ ਜੈ ਕਿਸਾਨ। ਪਹਿਲਾਂ ਹੁੰਦਾ ਸੀ ਜੈ ਜਵਾਨ ਜੈ ਕਿਸਾਨ, ਇਹ ਕਹਿੰਦੇ ਵੀ ਜੈ ਜਵਾਨ ਤੇ ਜੈ ਕਿਸਾਨ। ਪਰ ਇਹ ਥਿਊਰੀ ਗਲਤ ਆ ਇਹਨਾਂ ਦੀ, ਇਹ ਗਲਤ ਦਿਸ਼ਾ ਵੱਲ ਜਾ ਰਹੀ ਸਰਕਾਰ। ਇਹਨੂੰ ਇਹਦੇ ਖਮਿਆਜੇ ਭੁਗਤਣੇ ਪੈਣਗੇ ਸਰਕਾਰ ਨੂੰ।
ਹਾਂ, ਬੋਲੋ
ਹਾਂਜੀ, ਆ ਹੁਣ ਤਿਆਰੀ ਹੋ ਚੁੱਕੀ ਏ। ਸੰਗਤ ਆਪਦਾ ਉਹਨਾਂ ਨੂੰ ਵਾਪਸ ਬੁਲਾਉਣ ਬਾਰੇ ਕਹਿ ਰਹੇ ਆ ਕਿਸਾਨ ਵੀ ਹਜੇ ਰੁਕੋ ਤੁਸੀਂ, ਪਰ ਇੰਨੀ ਦੁਨੀਆ ਆਪਦਾ ਜੋਸ਼ ਦੇ ਵਿੱਚ ਆਂਦੀ ਵੀ ਅਸੀਂ ਹੁਣੇ ਹੀ ਜਾਣਾ।
ਨਾ
ਜੋਸ਼ ਦੇ ਵਿੱਚ ਇੱਧਰ ਪਿੱਛੇ ਵਿਖਾਓ, ਦੁਨੀਆ ਕਿੰਨੀ ਜੋਸ਼ ਦੇ ਵਿੱਚ ਲੱਗੀ ਆਉਂਦੀ ਆ। ਇਹ ਤਾਂ ਕਿਸਾਨ ਲੀਡਰ ਉਹਨਾਂ ਨੂੰ ਹੁਕਮ ਕਰਦੇ ਪਏ ਵੀ ਰੁਕ ਜਾਓ, ਰੁਕ ਜਾਓ, ਪਰ ਜਿਹੜੀ ਦੁਨੀਆ ਉਹ ਰੁਕਦੀ ਨਹੀਂ। ਉਹ ਆਂਦੀ ਮਰਨੋਂ ਮਰ ਜਾਂਗੇ, ਇਹ ਅਸੀਂ ਪਾਰ ਜਾਵਾਂਗੇ ਜਾਂ ਸਾਡੇ ਸਰਕਾਰ ਸਾਡੇ।
ਰਹੀ ਸਰਕਾਰ ਜਿਹੜੇ ਟੁੱਕੜ ਸੁੱਟਦੀ ਆ ਲੋਕਾਂ ਨੂੰ, ਇਹਨਾਂ ਨੂੰ ਇਹ ਲੱਗਦਾ ਵੀ ਅਸੀਂ ਟੁੱਕੜ ਸੁੱਟ ਕੇ ਲੋਕਾਂ ਨੂੰ ਦਬਾ ਲਾਂਗੇ, ਬਹਾ ਲਾਂਗੇ।
ਆਇਓ ਆਇਓ
ਇਹ ਹਰੇਕ ਬੰਦਾ ਟੁੱਕੜ ਖਾਣ ਦਾ ਆਦੀ ਨਹੀਂ ਹੁੰਦਾ।
ਇਹ ਡਰਨ ਵਾਲੇ ਨਹੀਂ।
ਇਹ ਲੋਕਾਂ ਨੂੰ ਆਦਤਾਂ ਪਾਤੀਆਂ ਇਹਨਾਂ ਟੁੱਕੜ ਖਾਣ ਦੀਆਂ। ਹਰੇਕ ਬੰਦਾ ਟੁੱਕੜ ਖਾਣ ਦਾ ਆਦੀ ਨਹੀਂ ਹੁੰਦਾ।
ਆ ਵੇਖੋ ਬਾਈ, ਸੱਟ ਲੱਗੀ ਬਾਈ ਦੇ।
ਆਹ ਵੇਖੋ ਵੀਰ,
ਹਾਂ, ਇਹ ਵੇਖੋ ਕੀ
ਇਹ ਵੀਰ ਮੈਂ 13 ਤਰੀਕ ਨੂੰ ਆਇਆ ਸੀ ਪਹਿਲੇ ਦਿਨ।
ਆਹ ਗੋਲੀ ਵੇਖ ਲਓ।
ਆ ਵੇਖੋ, ਆ ਗਈ ਜੀ, ਆ ਗਈ। ਆ ਉਹ ਜਾਤ ਕਹਿੰਦੇ ਨਾ।
13 ਤਰੀਕ ਨੂੰ ਪਹਿਲੇ ਦਿਨ ਅਸੀਂ ਆਏ ਸੀ ਖੰਨੇ ਤੋਂ ਹੀ, ਕੌੜੀ ਪਿੰਡ ਸਾਡੇ ਕੋਲ ਸਾਡਾ।
ਹਾਂ ਜੀ,
ਪਹਿਲੇ ਦਿਨ ਆ ਕੇ ਅਸੀਂ ਉੱਪਰ ਸੰਘਰਸ਼ ਦੇ ਵਿੱਚ ਮੂਹਰੇ ਸੀਗੇ। ਉਹ ਤੋਂ ਬਾਅਦ ਹਾਂਜੀ, ਸਭ ਤੋਂ ਪਹਿਲਾਂ ਉਹ ਚਾਦਰਾਂ ਤੋੜੀਆਂ ਸੀ ਅਸੀਂ 40 ਬੰਦੇ ਦੀ, 35 40 ਸਾਈਡ ਤੇ ਜਿਹੜੀਆਂ ਚਾਦਰਾਂ ਪਹਿਲਾਂ ਪੱਟੀਆਂ ਸੀ।
ਹਾਂ, ਯੋਗਦਾਨ ਪਾਉਣ ਆਏ ਸੀ। ਹਾਂ, ਆ ਚਾਦਰ ਚਾਦਰ ਪੱਟ ਕੇ ਲਾਈਆਂ ਜੀ, ਡੱਬ ਲਾਈ ਜੀ।
ਉਹ ਤੋਂ ਬਾਅਦ ਟੋਚਨ ਪਾਇਆ, ਦੋ ਵਾਰੀ ਟੋਚਨ ਟੁੱਟ ਗਿਆ। ਉਸ ਦੇ ਦੌਰਾਨ, ਸੰਘਰਸ਼ ਦੇ ਦੌਰਾਨ ਮੇਰੇ ਕੋਲ ਐਸੇ ਪੈਰ ਤੇ ਮੇਰੇ ਕੋਲ ਬੰਬ ਲੱਗਿਆ, ਇੱਥੇ ਮੈਂ ਕਾਫੀ ਜ਼ਖਮੀ ਹੋ ਗਿਆ ਸੀ, ਮਤਲਬ ਸਾਰੇ ਲੱਗੇ। ਉਹ ਤੋਂ ਬਾਅਦ ਇੱਕ ਗੋਲੀ ਮੇਰੇ ਕੋਲ, ਸਾਡੇ ਕੋਲ ਬੋਰੀਆਂ ਸੀਗੀਆਂ, ਗਿੱਲੀਆਂ ਬੋਰੀਆਂ ਅਸੀਂ ਫੜੀਆਂ ਸੀ, ਜੇ ਧੂੰਆਂ ਵਾਲੇ ਬੰਬ ਦੀ ਜੇ ਦੱਬ ਲੈਂਦੇ ਸੀ।
ਹਾਂ,
ਉਹ ਇੱਕ ਬੋਰੀ ਮੈਂ ਮੋਢੇ ਤੇ ਰੱਖੀ ਹੋਈ ਸੀ ਆਪਣੀ ਗਿੱਲੀ ਕਰਕੇ। ਉਸੇ ਟਾਈਮ ਤੁਰੰਤ ਪਹਿਲਾਂ ਇੱਧਰ ਬੰਬ ਲੱਗਿਆ, ਉਹ ਤੋਂ ਬਾਅਦ ਆਹ ਬੰਬ ਜਿਹਦੇ ਮੇਰੇ ਮੋਢੇ ਤੇ ਆ ਕੇ ਲੱਗਿਆ ਬੋਰੀ ਦੇ ਵਿੱਚ। ਜੇ ਬੋਰੀ ਨਾ ਹੁੰਦੀ, ਹੋ ਸਕਦਾ ਮੇਰਾ ਅੱਗੇ ਪਿੱਛੇ ਨਿਕਲ ਜਾਂਦਾ ਮਤਲਬ।
ਆ ਕਿਸਮਤ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਇਹ ਤਾਂ ਰੱਬ ਵੱਲੋਂ ਜੀ, ਕੋਈ ਰੱਬ ਵੱਲੋਂ ਮਿਹਰ ਹੋਏ, ਲੇਖਾ ਦੇਖਾ ਹੋਏ। ਇਹ ਜੀ ਜਿਹੜਾ ਡੇਟ ਲੰਘੀ ਵਾਲੇ ਗੋਲੇ ਨਾ, ਜੇ ਸਪੇਅਰ ਡੇਟ ਲੰਘੀ ਵਾਲੇ ਆ, ਇਹ ਬਹੁਤ ਚਲਾਏ ਜੀ, ਬਹੁਤ।
ਐਕਸਪਾਇਰ ਡੇਟ ਵਾਲੇ
ਹਾਂਜੀ, ਸਪੇਅਰ ਡੇਟ ਵਾਲੇ ਸਰਕਾਰ ਨੇ ਇਹਦੇ ਉੱਤੇ ਨਿਗਰਾਨੀ ਕਰਨੀ ਚਾਹੀਦੀ ਹੈ ਜੀ।
ਸਾਰੇ ਐਕਸਪਾਇਰ ਡੇਟ ਵਾਲੇ ਚਾਰ ਕਿਸਮ ਦਾ ਉਹਨਾਂ ਨੇ, ਚਾਰ ਕਿਸਮ ਦਾ ਅਸਲਾ ਸੀ ਉਹਨਾਂ ਕੋਲ। ਵਿੱਚ ਇੱਕ ਧੂਏ ਵਾਲੇ ਸੀਗੇ ਅਲੱਗ, ਇੱਕ ਰਬੜ ਬੰਬ ਅਲੱਗ ਸੀ, ਆਹ ਗੋਲੀਆਂ AK-47 ਪਤਾ ਨਹੀਂ SL ਦੀ ਇੱਕ ਇਹ ਸੀਗੀ, ਹਾਂ, ਇੱਕ ਦੂਸਰੀ ਸੀ, ਇੱਕ ਪਲਾਸਟਿਕ ਵਾਲੀ ਸੀ ਜੀ।
ਪਲਾਸਟਿਕ, ਇੱਕ ਪਲਾਸਟਿਕ ਤੇ ਕਾਲੇ ਰੰਗ ਦੇ ਗੋਲੇ ਸੀ।
ਯਾਨੀ ਚਾਰ ਪੰਜ ਕਿਸਮ ਦਾ ਉਹਨਾਂ ਨੇ ਅਸਲਾ ਸੀ ਉਹਨਾਂ ਕੋਲ ਮਤਲਬ
ਉਹਨਾਂ ਜੀ ਸਾਰਾ ਆਦੋ ਸਾਰੇ ਹੱਥ ਦੇ ਕੰਡੇ ਪੜਾਏ ਨੇ, ਪਰ ਇਧਰ ਮਾਰੀ ਕਿਰਪਾ ਨਾਲ ਜੋਧੇ ਪਿਛਾ ਨਹੀਂ ਹਟੇ ਜੀ।
ਹਾਂ। ਉਹ ਤੋਂ ਬਾਅਦ ਅਸੀਂ ਜਦ ਮੇਰੇ ਬਹੁਤ ਦਰਦ ਹੋਇਆ, ਮੈਂ ਸਾਈਡ ਤੇ ਆ ਕੇ ਬੈਠ ਗਿਆ। ਹਾਂ, ਇਸ ਟਾਈਮ ਤੇ ਬੰਬ ਸੀ।
ਆਹ ਲੈ ਭਲਾ ਜਵਾਨਾ, ਇਹ ਜੀ ਸਾਡੇ ਕੋਲ ਗੱਡੀ 'ਚ, ਗੱਡੀ ਦੇ ਨਾਲ ਰੌਂਦ ਵੀ ਪਏ ਨੇ ਤੇ ਆ ਸਾਡੇ ਸਪੇਅਰ ਡੇਟ ਦੇ ਗੋਲੇ ਵੀ ਸਾਡੇ ਕੋਲ ਪਏ ਨੇ। ਇਹਨਾਂ ਜਿੰਨੇ ਸਪੇਅਰ ਡੇਟ ਦੇ ਕੋਲ।
ਇਹ ਬਕਾਇਦਾ ਸਬੂਤ ਗੱਲ ਕਰਦੇ ਆ, ਸਬੂਤ ਤੋਂ ਬਗੈਰ ਕੋਈ ਗੱਲ ਨਹੀਂ ਕਰਦਾ।
ਹਾਂ, ਇਹ ਤੇ ਹਾਈ ਕੋਰਟ ਸੁੱਤੀ ਹੈ, ਹਾਈ ਕੋਰਟ ਇਹਦੇ ਤੇ ਸਾਰਾ ਐਕਸ਼ਨ ਲੈਣਾ ਚਾਹੀਦਾ।
ਕੋਲ ਅਣ ਚੱਲੇ ਤਾਰਪੀਡੋ ਵੀ ਪਏ ਹੋਏ ਨੇ ਜਿਹੜੇ ਇੱਥੇ ਸੁੱਟੇ ਸੀ ਪਰ ਚੱਲੇ ਨਹੀਂ ਗਏ। ਕੁਛ ਅਣ ਚੱਲੇ ਹੋਏ ਤਾਰਪੀਡੋ ਸਾਡੇ ਕੋਲੋਂ ਪਏ ਹੋਏ ਨੇ ਜਿਹੜੇ ਚੱਲੇ ਨਹੀਂ ਗਏ ਡਿੱਗਣ ਤੋਂ ਬਾਅਦ। ਉਹਦੇ ਉੱਪਰ ਬਕਾਇਦਾ ਹੋਵੇ ਬੈਚਿੰਗ ਆ ਸਾਰੀ ਵੀ ਕਿੰਨੀ ਡੇਟ ਤੋਂ ਕਿੰਨੀ ਤੱਕ ਇਹ ਨਹੀਂ ਵੈਲਿਡ ਹੈਗਾ। ਉਹ ਚੀਜ਼ਾਂ ਸਾਡੇ ਤੇ ਚੱਲੀਆਂ ਕਿਸਾਨ ਤੇ।
ਜਿੰਨਾ ਵੀ ਕੰਡਮ ਅਸਲਾ ਤੇ ਉਹਨਾਂ ਨੇ ਲਿਆ ਕੇ ਇੱਥੇ ਲਾ ਕੇ ਸੁੱਟਤਾ। ਉਹਨਾਂ ਨੂੰ ਆਏਂ ਸੀ ਵੀ ਅੱਧ ਜਦੋਂ ਚੱਲੂਗਾ ਸਾਡਾ ਉਹੀ ਵੇਸਟ ਜਾਣਾ। ਪਿੱਛੋਂ ਲਿਆ ਲੱਗਿਆ ਅਸਲਾ, ਜਿੰਨਾ ਕੰਡਮ ਸੀਗਾ ਤਕਰੀਬਨ ਐਕਸਪਾਇਰ ਡੇਟ ਵਾਲਾ ਸਭ ਲਿਆ ਲਿਆ ਚਲਾਇਆ ਉਹਨਾਂ ਨੇ।
ਸਾਡੇ ਸਪੇਅਰ ਡੇਟ ਵਾਲਾ ਮੁੰਡਾ ਪਾਉਣ ਲੱਗਾ, ਉਹਦੇ ਉੱਤੇ ਗੋਲਾ ਸਿੱਟ ਲੱਗਾ, ਉਹਦਾ ਹੱਥ 'ਚ ਚੱਲ ਗਿਆ ਹੁੰਦਾ, ਉਹਦੀਆਂ ਦੋ ਉਂਗਲਾਂ ਉੱਡ ਗਈਆਂ ਜੀ। ਹਾਂਜੀ,
ਸਾਡਾ ਇੱਕ ਵੀਰ, ਸਾਨੂੰ ਇਸ ਚੀਜ਼ ਦਾ ਬੜਾ ਘਾਟਾ ਪਿਆ ਵੀ ਸਾਡਾ ਭਰਾ ਇੱਕ ਸਾਡੇ ਤੋਂ ਗਿਆ ਚਲਾ, ਸਾਨੂੰ ਉਸ ਚੀਜ਼ ਦਾ ਬੜਾ ਘਾਟਾ ਹੈ, ਪਰ ਉਹਨਾਂ ਦਾ ਵੀ ਇੱਕ ਸ਼ਹੀਦ ਗਿਆ ਹੋਇਆ।
ਪਰ
ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਅਕਾਲ ਪੁਰਖ ਦੀ ਫੌਜ ਆ, ਕਿਸਾਨੀ ਕਿਰਤੀ ਕਾਮੇ ਨੇ, ਇਹਨਾਂ ਨਾਲ ਗਲਤ ਮੱਥਾ ਲਾਈ ਜਾਂਦੇ ਆ। ਇੱਕ ਬੰਦਾ ਸਾਡਾ ਗਿਆ, ਇੱਕ ਉਹਨਾਂ ਦਾ ਗਿਆ। ਅਸੀਂ ਇਹ ਨਹੀਂ ਕਹਿੰਦੇ ਵੀ ਉਹ ਸਹੀ ਹੋਇਆ, ਪਰ ਗਲਤ ਹੋਇਆ।
ਮਾੜਾ ਮਾੜਾ ਹੋਇਆ, ਬਹੁਤ ਮਾੜਾ ਹੋਇਆ।
ਪਰ ਬੰਦਾ ਉਹਨਾਂ ਦਾ ਇੱਕ ਮਰ ਗਿਆ, ਉਹਨਾਂ ਦੀ ਗਲਤੀ ਕਰਕੇ ਮਰਿਆ ਨਾ ਵੀ ਉਹ ਐਕਸਪਾਇਰ ਡੇਟ ਦਾ ਗੋਲਾ ਸੀਗਾ, ਉੱਥੇ ਹੀ ਚੱਲ ਗਿਆ ਉਹ। ਉਸ ਬੰਦੇ ਦੇ ਕਾਫੀ ਨੁਕਸਾਨ ਹੋਇਆ, ਉਹ ਥਾਂ ਤੇ ਵਿਚਾਰਾ ਮਰ ਗਿਆ ਸੀਗਾ।
ਬਾਕੀ ਜੇ ਉਹਨਾਂ ਨੇ ਰੇਕ ਹੱਥ ਕੰਡੇ ਨੇ ਪੜਾਏ ਨੇ, ਪੁਲ ਦੇ ਨਾਲ ਸੀ ਪਰਲੇ ਪਾਸੇ ਸਿੰਘ, ਪੁਲ ਦੇ ਨਾਲ ਬਹੁਤ ਚਲਾਈ ਗਏ। ਫਿਰ ਅਸੀਂ ਸਕੀਮ ਬਣਾਈ ਡਰੋਨ ਤੇ ਕਿ ਚਾਰ ਪੰਜ ਜਣੇ ਸਿੰਘਾਂ ਨੇ ਨਾ ਪਤੰਗ ਉਡਾਇਆ, ਉਹ ਦੋ ਤਿੰਨ ਸਿੰਘ ਹਾਰ ਗਏ। ਇੱਕ ਸਿੰਘ ਨਾਲ ਹਵਾ ਆਉਂਦੀ ਸੀ, ਹੌਲੀ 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 ਉਹ ਪਰਲੀ ਸਾਈਡ ਤੇ ਗਿਆ। ਉਹਨੇ ਫਿਰ ਪਤੰਗ ਨਾਲ ਫਿਰ ਉੱਡ ਕੇ, ਉਹਨੇ ਫਿਰ ਪਤੰਗ ਦੋ ਫਾਰ ਰੁਕ ਗਏ, ਹੌਲੀ ਹੌਲੀ ਫਿਰ ਪਰਲੀ ਸਾਈਡ ਤੇ ਜਾ ਕੇ ਡਿੱਗ ਪਿਆ ਜੀ। ਹਾਂਜੀ, ਵਾਹਿ ਖਾਲਸਾ, ਵਾਹਿ ਫਤਿਹ।